ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤੋਕੜ ਗੱਬਣ ਚੈੱਕ ਪਾਸ ਵੈੜ ਸੇਲ ਲਈ ਲੈ ਕੇ ਆਏ ਆਂਗੇ, ਮਗਰ ਵੀ ਕਰਮ ਵਾਲੀ ਤੇ ਵੱਛੀ ਆ ਗਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਟੌਪ ਬਰੀਡ ਆ ਬਾਈ, ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋ ਠੀਕ ਹੋ ਬਾਈ?
ਵਧੀਆ ਵੀਰੇ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਹੈਗਾ ਲੱਖੀ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲੇ ਤੇ ਤਹਿਸੀਲ ਹੈਗੀ ਆ ਤਪਾ ਜੀ।
ਨੇੜੇ ਪਿੰਡ ਲੱਕੀ।
ਨੇੜੇ ਦੇ ਪਿੰਡ ਹੈਗੇ ਵੱਡੇ ਸੰਧੂ, ਸੈਣਾ, ਭਦੌੜੇ, ਦੋ ਦੋ ਢਾਈ ਢਾਈ ਕਿਲੋਮੀਟਰ ਦੀ ਵਿੱਥੀ ਤੇ ਹੈ ਜੀ।
ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ ਬਾਈ।
ਹਾਂਜੀ, ਬਾਹਠ ਅੱਠ ਸੌ ਛੇ ਬਾਰਾਂ ਛੇ ਸੌ ਤੇਤੀ ਹੈ ਵੀਰੇ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਇੱਕ ਹੀ ਨਗੀਨਾ ਲਿਆਇਆ ਹਨਾ?
ਹਾਂ ਵੀਰੇ।
ਕਿਹੜਾ ਸੂਆ ਸੂਈ ਵੀ ਬਾਈ?
ਇਹ ਵੀਰੇ ਪਹਿਲਾ ਸੂਆ ਸੂਈ ਵਾ, ਦੂਜੇ ਲਈ ਗੱਭਣ, ਦੋ ਮਹੀਨਿਆਂ ਦੀ ਚੈੱਕ ਪਾਸ ਆ।
ਠੀਕ ਹੈ,
ਆਪਣੀ ਕਰਵਾਈ ਵੀ ਆ, ਜਿਹੜਾ ਬਾਈ ਆਪਣੇ ਨਾਲ ਸੌਦਾ ਕਰਦਾ ਉਹ ਆਪਦੀ ਕਰਵਾ ਲੇ, ਆਪਦੇ ਪਿੰਡੋਂ ਕਰਵਾ ਲੇ, ਸਾਡੇ ਪਿੰਡੋਂ ਕਰਵਾ ਲੇ।
ਠੀਕ ਹੈ ਬਾਈ।
ਹਾਂ, ਆਪਣੀ ਤਸੱਲੀ ਕਰੀ ਵੀ ਆ, ਅਗਲਾ ਤਸੱਲੀ ਕਰਕੇ ਲੈ ਕੇ ਜਾਵੇ ਜਿਹਨੇ ਪੈਸੇ ਲਾਉਣੇ ਆ।
ਮੰਨ ਕੇ ਚੱਲੋ ਹਾਂ ਡਾਕਟਰ ਲਿਆਵੇ, ਭਾਵੇਂ ਇੱਥੋਂ ਡਾਕਟਰ ਸੱਦ ਲਿਓ ਬਾਈ, ਤਸੱਲੀ ਕਰਵਾ ਸਕਦੇ ਹੋ।
ਹਾਂ ਹਾਂ, ਜਿੱਥੋਂ ਮਰਜ਼ੀ। ਹਾਂ,
ਤੇ ਬਾਈ ਕਿੰਨਾ ਦੁੱਧ ਹੈ ਥੱਲੇ?
ਇਹਦੇ ਵੀਰੇ ਸਤਾਰਾਂ ਤੋਂ ਅਠਾਰਾਂ ਲੀਟਰ ਦੁੱਧ ਜਮਾਂ ਨੈਟ ਤਿਆਰ ਆ।
ਤੇ ਕੋਈ ਭਾਵੇਂ ਦੋ ਟਾਈਮ ਚਵਾਈ ਕਰ ਲੈ।
ਬੇਸ਼ੱਕ ਚਾਰ ਟਾਈਮ ਚੋਲੇ ਆਪਣੇ ਘਰੇ।
ਠੀਕ ਆ।
ਆਪਾਂ ਵੀਹ ਲੀਟਰ ਚੋ ਕੇ ਲਿਆਂਦਾ ਸੀਗਾ, ਉੱਪਰ ਆਇਆ ਕਰ ਜਾਂਦਾ ਪਸ਼ੂ ਹਨਾ।
ਹੂੰ ਹੂੰ
ਸਤਾਰਾਂ ਅਠਾਰਾਂ ਲੀਟਰ ਜਮਾਂ ਨੈਟ ਤਿਆਰ ਆ ਆਪਣੇ ਕੋਲ ਲੀਟਰਾਂ ਵਾਲਾ ਦੁੱਧ।
ਠੀਕ ਹੈ ਬਾਈ।
ਹਾਂ ਹਾਂ, ਆ ਮਗਰ ਬੱਸੀ ਆ ਬਈ, ਇਹਨੂੰ ਵੀ ਬੱਸੀ ਆ।
ਬਾਕੀ ਕੱਦ ਬਹੁਤ ਆ ਯਾਰ ਹਨਾ, ਸਹੀ ਗੱਲ ਆ। ਹਾਂ, ਬੱਚਾ ਇਹਦੇ ਮਗਰ ਆ ਗਿਆ, ਬੱਸੀ ਬੱਸੀ ਬਹੁਤ ਚੰਗੀ ਆ ਨਾ।
ਹਾਂ, ਬੱਸੀ ਬਹੁਤ ਪਿਆਰੀ ਆ। ਮੰਨ ਕੇ ਐਡੀਆਂ ਐਡੀਆਂ ਬੱਸੀਆਂ ਨੌ ਨੌ ਦਸ ਦਸ ਹਜ਼ਾਰ ਦੀਆਂ ਵਿਕਦੀਆਂ ਬਈ ਯਾਰ।
ਹੂੰ, ਪਲੇ ਪਿਆ ਬਾਈ। ਹੂੰ,
ਇਹਨੂੰ ਵੀ ਬੱਸੀ ਆਪਾਂ ਇਵੇਂ ਜੀ ਕਰਨਾਲ ਹੀ ਦੇ ਦੇਣੀ ਆ ਮਾਂ ਦੇ ਆਪਦੀ।
ਠੀਕ ਹੈ ਬਾਈ।
ਹਾਂ, ਬਿਲਕੁਲ ਸਾਫ਼ ਬਾਈ।
ਤੇ ਥਣ ਦਿਖਾ ਦਈਏ, ਮੈਂ ਤਾਂ ਕਹਿੰਦਾ ਲੈ ਕਿਆ ਬਾਤ ਆ, ਕੱਲਾ ਕੱਲਾ ਥਣ, ਨਾੜਾ ਨੂੜਾ ਫੁੱਲ ਚੰਗੀ ਆ।
ਹਾਂ
ਬਾਕੀ ਲੇਵਾ ਬਹੁਤ ਸੋਹਣਾ ਆ ਗਿਆ ਬਾਈ ਹਨਾ।
ਹਾਂ, ਫੁੱਲ ਸਾਈਜ਼ ਆ ਬਾਈ, ਕੋਈ ਛੋਟੀ ਮੰਨ ਕੇ ਨਾ ਆਵੇ ਹਨਾ, ਤੋੜ ਕੇ ਦਿਖਾ ਦਿੰਦੇ ਆ।
ਹੂੰ, ਫੁੱਲ ਸਾਈਜ਼, ਫੁੱਲ ਵਜਨ ਵਾਲੀ। ਬਾਕੀ ਬਾਈ ਚਾਰੂ ਚੂਰੂ ਕਰਮ ਵਾਲੀ ਫੁੱਲ ਆ ਗਈ।
ਹਾਂ
ਤੋਰਾ ਤਰਾ ਆਪਾਂ ਤੁਹਾਨੂੰ ਚੈੱਕ ਕਰਵਾਉਣਾ ਲੈ, ਕਿਆ ਬਾਤ।
ਹਾਂ
ਬਾਕੀ ਲੰਮੀ ਲੰਮੀ ਬਹੁਤ ਆ ਯਾਰ ਹਨਾ।
ਹਾਂ ਵੀਰੇ, ਫੁੱਲ ਸਾਈਜ਼ ਆ, ਕੋਈ ਛੋਟੀ ਮੰਨ ਕੇ ਨਾ ਆਵੇ ਬਾਈ, ਅਗਲਾ ਕਹਿੰਦਾ ਵੀ ਛੋਟੀ ਆ।
ਹੂੰ, ਸਹੀ ਗੱਲ ਆ, ਫੁੱਲ ਵਜਨ ਵਾਲੀ ਆ, ਫੁੱਲ ਕੱਦ ਵਾਲੀ ਆ।
ਕੱਦ ਕਾਠ ਵਾਲੀ ਵੈੜ ਆ, ਵਜਨ ਵਾਲੀ ਬੱਸੀ ਆ। ਹਾਂ
ਕੋਈ ਵੀ ਵੀਰ ਛੋਟੀ ਜਾਂ ਲਿੱਸੀ ਲਾਮੀ ਨਾ ਮੰਨੋ। ਤੇ ਫੇਸ ਵਗੈਰਾ ਆਪਾਂ ਚੈੱਕ ਕਰਾ ਦਈਏ ਲੈ, ਦੇਖੋ ਬਾਈ ਮੂੰਹ ਮਾ ਬਹੁਤ ਸੋਹਣਾ ਆ ਗਿਆ ਕਰਮ ਵਾਲੀ ਦਾ।
ਹਾਂ ਹਾਂ
ਤੇ ਬਾਕੀ ਪਲੀ ਸਮੀ ਫੁੱਲ ਆ ਗਈ।
ਹਾਂ, ਪੱਚੀ ਛੱਬੀ ਕਿਲੋ ਵੀਰੇ ਸੱਜਰ ਆਮ ਹੀ ਦੁੱਧ ਦੇਈ ਜਾਂਦੀ ਆ।
ਹੂੰ
ਇਹ ਤਾਂ ਕਿਸੇ ਵੀਰ ਭਾਈ ਨੇ ਆਪਣੇ ਯਾਰ ਮਿੱਤਰ ਨੇ ਬਾਹਰ ਨੂੰ ਜਾਣਾ ਸੀਗਾ ਤਾਂ ਦੇ ਗਿਆ, ਬਸ ਦੋ ਪਸ਼ੂ ਹੀ ਰੱਖਦਾ ਸੀਗਾ, ਇੱਕ ਵਾਰ ਰਿਸ਼ਤੇਦਾਰੀ ਚ ਭੇਜਤੀ ਸੀਗੀ।
ਹੂੰ ਠੀਕ ਹੈ।
ਮਗਰ ਬੱਸੀ ਇਹਨੂੰ ਵੀ ਬੱਸੀ ਆ, ਨਾਲ ਹੀ ਬੱਸੀ ਦੇ ਦੇਣੀ ਆਪਾਂ।
ਨਾਲ ਹੀ ਬਾਈ ਕਹਿੰਦਾ ਆਪਾਂ ਬੱਚਾ ਜਿਹੜਾ ਬੱਸੀ ਦੇ ਦੇਣੀ ਆ ਬਾਈ।
ਹਾਂ
ਨਾਲੇ ਮੇਨ ਗੱਲ ਇੱਕ ਹੋਰ ਆ, ਲੇਵਾ ਵਾਲਾ ਟਾਈਟ ਆ ਗਿਆ ਨਾ, ਫਿਕਸ ਬੰਨ ਜਾ ਗਈ ਜਮਾ।
ਹਾਂ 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 ਹਾਂ, ਠੰਡੀ ਸੀਲ ਆ ਵੀਰੇ।
ਤੇ ਥਣਾ ਦਾ ਸਾਈਜ਼ ਤੁਸੀਂ ਚੈੱਕ ਕਰੋ,
ਅਸੀਂ ਵੀਰੇ ਦੋਨੇ ਪਾਸੇ ਬਹਿ ਕੇ ਚਵਾਈ ਕਰਦੇ ਆ ਇਹਦੀ।
ਮੱਝਾਂ ਨਾਲ ਦਾ ਥਣ, ਸਹੀ ਗੱਲ ਆ।
ਹਾਂ, ਕੋਈ ਚੱਕਰ ਨਹੀਂ, ਇੱਕ ਪਾਸੇ ਬਹਿ ਕੇ ਚੋਲੋ, ਪਰ ਵੈਸੇ ਅਸੀਂ ਦੋਨਾਂ ਪਾਸੇ ਬਹਿ ਕੇ ਚਵਾਈ ਕਰਦੇ ਆ।
ਹੂੰ, ਠੀਕ ਆ।
ਹਾਂ
ਲੈ ਬਾਈ ਲੇਵੇ ਦੀ ਫੀਟਿੰਗ ਫੁਟਿੰਗ ਚੈੱਕ ਕਰ ਸਕਦਾ, ਬੜਾ ਸਾਫ ਸੁਥਰਾ ਕਰਮਾਂ ਨੂੰ ਲੇਵਾ ਲੱਗਿਆ ਵਾ।
ਹਾਂ, ਥਣ ਲੈ ਵੀ ਦੀ ਵੀਰੇ ਭੂਰ ਸਰਲੇ ਦੀ ਗੰਢ ਮਰੋੜੀ ਦੀ ਆਪਣੀ ਗਰੰਟੀ, ਜੇ ਕਿਸੇ ਵੀਰ ਨੇ ਮੰਗਾਉਣੀ ਹੋਵੇ।
ਬਾਕੀ ਪੂਰੀ ਚੰਗੀ ਆ ਗਈ। ਹੂੰ, ਠੀਕ ਆ।
ਠੀਕ ਆ। ਹਾਂ
ਤੇ ਕੀ ਮੁੱਲ ਰਹੂ ਬਾਈ ਲੈਣ?
ਮੁੱਲ ਵੀਰੇ ਇਹਦਾ ਲੈਣ ਦੇਣ ਜੇ ਹੋਊਗਾ, ਹੋਊਗਾ ਫੋਨ ਤੇ ਹੋਊਗਾ, ਜਮਾ ਬਿਲਕੁਲ ਜਾਇਜ਼।
ਹੂੰ। ਠੀਕ ਆ।
ਹਾਂ।
ਮੁੱਲ ਬਾਈ ਕਹਿੰਦਾ ਹੋਊਗਾ ਬਾਈ ਲੈਣ ਦੇਣੀ, ਤੇ ਮੁੱਲ ਜਿਹੜਾ ਹੋਊਗਾ ਫੋਨ ਤੇ ਹੋਊਗਾ।
ਹਾਂ ਵੀਰੇ, ਜਿਹੜਾ ਬੰਦਾ ਖਰੀਦ ਕਰਦਾ ਦੇਖੋ, ਇਹ ਤਿੰਨ ਚੀਜ਼ਾਂ ਲੈ ਕੇ ਜਾਊਗਾ।
ਹੂੰ ਹੂੰ ਸਹੀ ਗੱਲ ਆ।
ਗਾਂ ਗਾਂ ਥੱਲੇ ਦੁੱਧ ਆ, ਨਾਲ ਬੱਸੀ ਆ, ਨਾਲ ਬੱਚਾ ਜਾਊਗਾ।
ਹੂੰ ਸਹੀ ਗੱਲ ਆ, ਤਿੰਨ ਚੀਜ਼ਾਂ ਨਾਲ ਲੈ ਜਾਣੀਆਂ ਹਨਾ।
ਹਾਂ ਹਾਂ, ਮਾਰ ਦਿੰਨੇ ਆ ਬਾਈ।
ਤੇ ਧਾਰਾਂ ਮਾਰੋਗੇ ਬਾਈ? ਧਾਰਾਂ ਬਾਈ ਕਹਿੰਦਾ ਬਾਈ ਮਾਰ ਦਿੰਨੇ ਆ। ਲੈ ਬਾਈ ਚੋਣ ਚ ਆਪਾਂ ਤੁਹਾਨੂੰ ਕਰਾ ਦਿੰਨੇ ਕਰਮ ਵਾਲੇ ਦਾ ਚੈੱਕ।
ਲੈ ਵੀਰੇ, ਆਪਾਂ ਧਾਰਾਂ ਵੀ ਮਾਰ ਦਿੰਨੇ ਆ ਵੀਡੀਓ ਦੇ ਵਿੱਚ ਹੀ, ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਆ।
ਹੂੰ
ਥਣਾ ਥਣ ਲੇਵੇ ਦੀ ਤਾਂ ਪੂਰੀ ਸੁੱਚੀ ਇੱਕ ਨੰਬਰ, ਬਾਹਲਾ ਚੰਗਾ ਵੀਰੇ, ਮੋਟਾ ਮੋਟਾ ਬਿਨ ਪਸਮਾ ਤੋਂ ਆਪਾਂ।
ਚੋਣ ਚ ਬਹੁਤ ਚੰਗਾ ਆ ਗਿਆ ਹਨਾ। ਹੂੰ ਲੈ ਬਿਨਾਂ ਪਸਮਾ ਤੋਂ ਬਾਈ ਬੈਠਾ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ।
ਹਾਂ, ਦੋਨੇ ਪਾਸੇ ਬਹਿ ਕੇ ਚਵਾਈ ਕਰਦਾ ਵੀਰੇ, ਕਿਸੇ ਨੇ ਘਰੇ ਰੱਖਣੀ ਹੁੰਦੀ ਹੈ ਨਾ ਵੀਰ ਭਾਈ ਨੇ, ਜਾਂ ਬੱਚਿਆਂ ਨੂੰ ਚਵਾਈ ਸਿਖਾ ਲੇ ਬੰਦਾ, ਦੋਨਾਂ ਪਾਸੇ ਬਹਿ ਕੇ ਚਵਾਈ ਕਰਾ ਲਿਓ।
ਹੂੰ ਠੀਕ ਆ, ਸਹੀ ਗੱਲ।
ਹਾਂ ਹਾਂ, ਮੱਝਾਂ ਨਾਲ ਦਾ ਥਾਂ ਹੁਣ ਬਾਈ ਤੂੰ ਪਸਮਾ ਦੇਖੀ ਬੱਸੀ ਦਾ।
ਬਾਕੀ ਯਾਰ ਥਣ ਨਹੀਂ ਮਿਲਦਾ ਹਨਾ, ਥਣ ਬੜਾ ਚੰਗਾ ਆ ਗਿਆ। ਹੂੰ ਸਹੀ ਗੱਲ ਆ ਬਾਈ, ਮੱਝਾਂ ਨਾਲ ਦਾ ਥਣ, ਤੋਰਾ ਤਾਰਾ ਇੱਕ ਨੰਬਰ।
ਹਾਂ ਬਾਈ, ਸਹੂਲਤਾਂ ਵੀ ਬਹੁਤ ਆ, ਦੁੱਧ ਨਾਲ ਦੁੱਧ ਆ, ਸੱਜਰ ਗਾਂ ਨਾਲ ਤਾਂ ਦੁੱਧ ਆ, ਮਗਰ ਬੱਚਾ ਦੇਖੋ ਕਿੰਨਾ ਚੰਗਾ ਹੈਨਾ।
ਸਹੀ ਗੱਲ ਆ, ਬਾਡੀ ਬਣਤਰ ਬਹੁਤ ਚੰਗੀ। ਹੂੰ ਸਹੀ ਗੱਲ ਆ।
ਹਾਂ
ਬਾਕੀ ਬਾਈ ਮੂਹਰੇ ਤਿਆਰ ਹੋਈ ਵੀ ਗੱਲਾਂ ਕੁਛ ਹੋਰ ਕਰਾਊ ਕਿ ਨਹੀਂ?
ਬਾਈ, ਪੱਚੀ ਛੱਬੀ ਕਿਲੋ ਤਾਂ ਨਾਰਮਲੀ ਦੁੱਧ ਦੇਈ ਜਾਂਦੇ। ਸਾਡੇ ਕੋਲ ਤਾਂ ਕੱਖ ਕੁੱਖ ਜੇ ਹਲੇ ਘੱਟ ਆ ਵੀਰੇ, ਹਰਾ ਹੁਰਾ ਜਿਹਾ ਹੈ ਨਹੀਂਗਾ, ਹੁਣ ਤੈਨੂੰ ਪਤਾ ਰੁੱਤ ਬਦਲਦੀ ਆ, ਨਹੀਂ ਤਾਂ ਮੰਨ ਕੇ ਵੀਹ ਕਿਲੋ ਤਾਂ ਅਸੀਂ ਚੋ ਕੇ ਲਿਆਂਦਾ ਦੋਨਾਂ ਟਾਈਮ ਚਵਾਈ ਕਰਕੇ ਲੈ।
ਹੂੰ ਬਾਕੀ ਸਮੇਂ ਵੀ ਬਹੁਤ ਆ ਹਨਾ।
ਹਾਂ, ਦੂਜੀ ਗੱਲ ਵੀਰੇ, ਆਪਣੇ ਘਰੋਂ ਕੋਈ ਮਰਜ਼ੀ ਜਿਹੜਾ ਵੀ ਸੌਦਾ ਕਰਦਾ ਹੈ ਨਾ, ਦੋ ਡੰਗ ਚੋਲੇ, ਕੋਈ ਚਾਰ ਡੰਗ ਚੋਲੇ, ਆਪਦੀ ਚਵਾਈ ਕਰਕੇ ਲਵੇ, ਠੀਕ ਆ, ਆਪਦੀ ਜਿਹੜਾ ਮਰਜ਼ੀ ਡਾਕਟਰ ਤੋਂ ਤਸੱਲੀ ਕਰਾ ਲੇ, ਆਪਣੀ ਘਰ ਘਰ ਦੀ ਗਾਰੰਟੀ ਹੈ ਵੀਰੇ।
ਸਹੀ ਗੱਲ ਆ ਬਾਈ। ਹੂੰ ਠੀਕ ਆ। ਹੂੰ ਠੀਕ ਹੈ ਬਾਈ।
ਸਾਹਾਂ ਵਾਲੀਆਂ ਚੀਜ਼ਾਂ ਵੀਰੇ, ਘਰੋਂ ਬਾਹਰ ਦੀ ਕੋਈ ਗਾਰੰਟੀ ਨਹੀਂ।
ਮੰਨ ਕੇ ਚੱਲੋ ਬਾਈ ਕਹਿੰਦਾ ਵੀ ਆਪਦੀ ਤਸੱਲੀ ਬਾਈ ਜਿਵੇਂ ਮਰਜ਼ੀ ਕਰ ਲਿਓ, ਕਰ ਸਕਦੇ ਹੋ।
ਹਾਂ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਬੈੜ ਆਵੇ ਪਸੰਦ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ।